ਅਕਾਲ ਦੋਸਤੋ, ਕੀ ਹਾਲ ਚਾਲ ਆ? ਤੇ ਆਪਣੇ ਕੋਲ ਹੈਗਾ ਬਾਈ ਪੋਲਟਰੀ ਫਾਰਮ ਤੇ, ਪਰ ਅੱਜ ਆਪਾਂ ਗੱਲ ਪੋਲਟਰੀ ਫਾਰਮ ਦੀ ਨਹੀਂ ਕਰਨੀ, ਕੁਝ ਹੋਰ ਗੱਲ ਕਰਨੀ ਆ। ਇਹ ਨਾ ਗਰਮੀ ਦਿਨੋਂ ਦਿਨ ਵੱਧ ਰਹੀ ਸੀ, ਤੁਹਾਨੂੰ ਸਭ ਨੂੰ ਪਤਾ ਹੀ ਹੈ, 50 ਡਿਗਰੀ ਨੂੰ ਟੱਚ ਕਰ ਰਿਹਾ ਟੈਂਪਰੇਚਰ ਤੇ ਹਾਲਾਤ ਬਹੁਤ ਬੁਰੇ ਆ। ਤੇ ਜਿਵੇਂ ਤੁਸੀਂ ਬਰਡ ਦੇਖ ਰਹੇ ਹੋ, ਇਹਨਾਂ ਦੇ ਮੂੰਹ ਬੰਦ ਨਹੀਂ ਹੁੰਦੇ ਸੀ, ਸਾਰਾ ਦਿਨ ਹੀ ਐ ਪੂਰਾ ਹੁੱਕੇ, ਦੋ ਦੋ ਪੱਖੇ ਲਾ ਲਾ ਕੇ ਵੀ ਦੇਖ ਲਏ, ਹਵਾ ਵੀ ਕ੍ਰਾਸ ਸੀ ਹੁੰਦੀ ਸੀ, ਪਰ ਪੂਰੀ ਜ਼ਿਆਦਾ। ਪਰ ਆਈਡੀਆ ਆਇਆ ਵੀ ਇਹਨਾਂ ਨੂੰ ਕਿਉਂ ਨਾ ਫੌਗਰ ਲਗਾਏ ਜਾਣ। ਇਹ ਫੌਗਰ ਜਿਵੇਂ ਤੁਸੀਂ ਚੱਲਦੇ ਦੇਖੇ ਨਾ, ਦੇਖੋ, ਇਹ ਫੌਗਰ ਵੀ ਲਵਾਏ ਜਾਣ। ਇਹਦੇ ਨਾਲ ਹੁਣ ਇਹਨਾਂ ਨੂੰ ਬਹੁਤ ਜ਼ਿਆਦਾ ਰਾਹਤ ਹੈ। ਪਰ ਮੇਨ ਗੱਲ ਜਿਹੜੀ ਹੈਗੀ ਆ, ਜਿਹੜੀ ਆਪਾਂ ਕਰਨੀ ਆ, ਵੀ ਜਦੋਂ ਮੈਨੂੰ ਪਤਾ ਲੱਗਿਆ ਵੀ ਗਰਮੀ ਜ਼ਿਆਦੇ ਆ, ਮੇਰੇ ਕੋਲ ਟਾਈਮ ਹੈ ਨਹੀਂ ਸੀ, ਮੈਂ ਵੈਸੇ ਟਾਈਮ ਵੀ ਹੈ ਨਹੀਂ ਸੀ ਤੇ ਵੈਸੇ ਆਪਾਂ ਇਹ ਕੰਮ 'ਚ ਕਦੇ ਆਏ ਵੀ ਨਹੀਂ। ਤੇ ਮੈਂ ਬਹੁਤ ਨੇ ਜਿਹੜੇ ਵੀਰ ਫੌਗਰ ਲਾਉਂਦੇ ਆ, ਇੱਕ ਸੁੱਖੀ ਸ਼ੇਰਗਿੱਲ ਬਾਈ ਨੇ ਨੰਬਰ ਦਿੱਤਾ ਸੀ, ਇੱਕ ਹੋਰ ਆਪਣਾ ਰਿਸ਼ਤੇਦਾਰੀ 'ਚ ਵੀ ਹੈ, ਤੇ ਮਿੰਨਤਾਂ ਹੀ ਕਰ ਲਈਆਂ ਵੀ ਬਾਈ ਫੌਗਰ ਲਾ ਜਾਓ, ਫੌਗਰ ਲਾ ਜਾਓ, ਬਾਈ ਅੱਜ ਆਉਣੇ ਆ, ਬਾਈ ਪਰਸੋਂ ਆਉਣੇ ਆ, ਬਾਈ ਕੱਲ੍ਹ ਨੂੰ ਆਉਣੇ ਆ, ਬਾਈ ਚੌਥੇ ਆਉਣੇ ਆ। ਮੈਂ ਬਥੇਰਾ ਕਿਹਾ ਬਾਈ ਮੇਰੇ ਬਰਡ ਤੰਗ ਬਹੁਤ ਹੈ ਤੇ ਹੀਟ ਸਟ੍ਰੈਸ ਹੋਈ ਜਾਂਦੀ ਹੈ ਇਹਨਾਂ ਨੂੰ, ਕਿਤੇ ਮਰਨ ਲੱਗ ਜਾਣ, ਜੇ ਕਿਤੇ ਮੋਰਟੈਲਿਟੀ ਆਉਣ ਲੱਗ ਗਈ ਨਾ ਤਾਂ ਬਹੁਤ ਮੇਰਾ ਨੁਕਸਾਨ ਹੋ ਜਾਊਗਾ, ਵੀ ਓਨੇ ਦੇ ਮੇਰੇ ਫੁਫਾਰੇ ਨਹੀਂ ਜਾਂ ਫੌਗਰ ਨਹੀਂ ਜਿੰਨੇ ਦਾ ਮੇਰਾ ਨੁਕਸਾਨ ਹੋ ਜੂ। ਨਹੀਂ ਬਾਈ ਆਉਣੇ ਆ, ਪਰਸੋਂ ਆਉਣੇ ਆ, ਬਾਈ ਕੱਲ੍ਹ ਨੂੰ ਆਉਣੇ ਆ ਤੇਰੇ ਕੋਲੇ, ਤੇਰਾ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ, ਇਦਾਂ ਵੀ ਜਾਣੀ ਕਿ ਲਾਰੇ ਤੇ ਲਾਰੇ। ਫਿਰ ਇੱਕ ਦਿਨ ਅੱਕ ਕੇ ਮੈਂ ਸੋਚਿਆ ਵੀ ਯਾਰ ਕਹਿੰਦੇ ਹੁੰਦੇ ਆ ਵੀ ਜਦੋਂ ਲੋੜ ਹੋਵੇ ਬੰਦੇ ਨੂੰ, ਬੰਦਾ ਸਭ ਕੁਝ ਸਿੱਖ ਜਾਂਦਾ ਨਾ। ਪਹਿਲਾਂ ਮੈਂ ਡਰਦਾ ਹੁੰਦਾ ਵੀ ਯਾਰ ਪਤਾ ਨਹੀਂ ਕਿਵੇਂ ਜੇ ਲੱਗਣਾ, ਕਿੰਨਾ ਕੁ ਔਖਾ ਕੰਮ ਹੈ। ਪਰ ਮੈਂ ਅੱਜ ਤੁਹਾਨੂੰ ਇਹਦੇ ਬਾਰੇ ਸਾਰਾ ਕੁਝ ਦੱਸੂਗਾ ਵੀ ਤੁਸੀਂ ਇਹਨੂੰ ਕਿਵੇਂ ਆਪ ਲਿਆ ਕੇ ਸਮਾਨ ਆਪ ਲਾ ਕੇ 1500 ਤੋਂ 2000 ਰੁਪਈਆ ਆਪ ਬਚਾ ਸਕਦੇ ਹੋ ਤੁਸੀਂ ਇਹ ਫੌਗਰ ਲਗਾ ਕੇ, ਇੱਦਾਂ ਫਿਲਟਰ ਲਗਾ ਕੇ। ਦੂਸਰੀ ਸਾਈਡ ਇਹਦੇ ਮੋਟਰ ਲੱਗੀ ਹੋਈ ਹੈ ਬਾਹਰਲੇ, ਮੋਟਰ ਆਪਾਂ ਬਾਹਰਲੇ ਪਾਸੇ ਲਾਈ ਹੈਗੇ, ਉਹ ਪਲੱਗ ਬਾਹਰਲੇ ਪਾਸੇ ਸੀ। ਵੀ ਤੁਸੀਂ ਕਿਵੇਂ 1500 ਤੋਂ 2000 ਦਾ ਆਪਦੀ ਬਚਤ ਕਰ ਸਕਦੇ ਹੋ। ਇਹ ਸਿਰਫ ਅੱਧੇ ਘੰਟੇ ਦਾ ਕੰਮ ਹੈ, ਸਮਾਨ ਲਿਆ ਕੇ ਜੜਨਾ ਸਿਰਫ ਅੱਧੇ ਘੰਟੇ ਦਾ ਕੰਮ ਆ, ਅੱਧੇ ਘੰਟੇ ਦਾ। ਤੇ ਤੁਸੀਂ ਇਹ ਆਪ ਹੀ ਕਰ ਸਕਦੇ ਹੋ। ਹੁਣ ਇਹਨਾਂ ਨੂੰ ਇੰਨੀ ਜ਼ਿਆਦਾ ਰਾਹਤ ਹੈ ਤੇ ਮੈਂ ਧੰਨਵਾਦ ਕਰਦਾ ਉਹਨਾਂ ਬਾਈਆਂ ਦਾ ਜਿਹੜੇ ਮੇਰੇ ਕਹਿਣ ਤੇ ਫੌਗਰ ਲਾਉਣ ਆਏ ਨਹੀਂ, ਤੇ ਜੇ ਉਹ ਆਏ ਨਹੀਂ ਤਾਂ ਮੈਂ ਨਾਲੇ ਤਾਂ ਕੰਮ ਆਪ ਸਿੱਖ ਗਿਆ ਵੀ ਮੈਂ ਹੁਣ ਮੈਨੂੰ ਇੰਨਾ ਵਿਸ਼ਵਾਸ ਹੈ ਵੀ ਮੈਂ ਕਿੰਨੇ ਵੀ ਫੌਗਰ ਲਾਉਣੇ ਹੋਣ, ਕਿੰਨੇ ਵੀ ਮੈਂ ਖੁਦ ਲਗਾ ਸਕਦਾ, ਵੀ ਮੈਨੂੰ ਇੰਨਾ ਵਿਸ਼ਵਾਸ ਹੈ। ਤੇ ਨਾਲੇ ਮੇਰੇ 1500 ਤੋਂ 2000 ਰੁਪਈਆ ਬਚ ਗਿਆ ਤੇ ਨਾਲੇ ਹੁਣ ਮੇਰੇ ਜਾਨਵਰ ਸਟ੍ਰੈਸ ਲੈਸ ਨੇ ਪੂਰੇ, ਐ ਨਜ਼ਾਰੇ ਲੈਂਦੇ ਆ, ਫੁੱਲ ਵਧੀਆ ਬਹਿੰਦੇ ਆ, ਫੁੱਲ ਵਧੀਆ ਰਹਿੰਦੇ ਆ। ਤੇ ਬਹੁਤ ਵਧੀਆ ਕੰਮ ਹੈ ਇਹ ਫੌਗਰਾਂ ਦਾ। ਜੇ ਤੁਸੀਂ ਆਪਦੇ ਕਿਸੇ ਵੀ ਡੇਅਰੀ ਫਾਰਮ ਤੇ, ਪਸ਼ੂਆਂ ਤੇ, ਬੱਕਰੀਆਂ ਤੇ ਜਾਂ ਆਪਦੇ ਪੋਲਟਰੀ ਫਾਰਮ 'ਚ ਲਗਾਉਣਾ ਚਾਹੁੰਦੇ ਹੋ ਤਾਂ ਸੌਖਾ ਕੰਮ ਹੈ। ਇੱਕ ਫਿਲਟਰ ਲਿਆਉਣਾ ਤੇ ਇੱਕ ਜਿੰਨੀ ਤੁੰਨੀ ਲਿਆਉਣੀ ਉਹ ਪਾਈਪ ਆ, ਇੱਕ ਆ 5-5 ਫੁੱਟ ਤੇ ਤੁਸੀਂ ਨਿਊਜ਼ਲਾਂ ਲਾਉਣੀਆਂ ਇਦਾਂ, ਬਸ 5-5 ਫੁੱਟ ਤੇ ਲਾ ਸਕਦੇ ਹੋ ਤੁਸੀਂ, ਘੱਟ ਵੀ ਲਾ ਸਕਦੇ ਹੋ ਥੋੜ੍ਹੀ, ਉਹ 4 ਕੁ ਫੁੱਟ ਤੇ ਵੀ ਲਾ ਸਕਦੇ ਹੋ, ਤੁਹਾਡੀ ਲੋੜ ਦੇ ਮੁਤਾਬਕ ਹੈ। ਤੇ ਇੱਕ ਮੋਟਰ ਲਿਆਉਣੀ ਹੈ, ਮੋਟਰ ਦੇ ਨਾਲ ਚਾਰਜਰ।
ਮੋਟਰ ਢੋਲ ਵਿੱਚ ਪਾਣੀ ਪਾ ਕੇ ਜਾਂ ਕਿਸੇ ਚੀਜ਼ 'ਚ ਪਾਣੀ ਪਾ ਕੇ ਤੁਸੀਂ ਛੱਡ ਦੇਣੀ ਆ ਤੇ ਉਦੋਂ ਬਾਅਦ ਮੋਟਰ ਤੋਂ ਬਾਅਦ ਫਿਲਟਰ ਲਾ ਦੇਣਾ। ਫਿਲਟਰ ਜਦੋਂ ਭਰ ਜੇ ਪਾਣੀ ਨਾਲ, ਭਰਨ ਤੋਂ ਬਾਅਦ ਤੁਸੀਂ ਕੀ ਕਰਨਾ, ਡੁੱਲਣ ਲੱਗ ਜੇ, ਉਦੋਂ ਬਾਅਦ ਪਾਈਪ ਲਾ ਦੇਣੀ ਫੁਹਾਰਿਆਂ ਵਾਲੀ। ਜੇ ਫੁਹਾਰੇ ਡੁੱਲਣ ਲੱਗ ਜਾਣ, ਆਹ ਪਾਈਪ ਸਿਰੇ ਤੇ ਵਗ ਜੇ ਪਾਣੀ ਪਾਈਪ 'ਚ, ਤਾਂ ਤੁਸੀਂ ਇਹਦੇ ਵਿੱਚ ਇਹ ਫੁਹਾਰੇ ਇੱਦਾਂ ਲਾ ਦਿੰਦੇ ਆ, ਟੀ ਦੇ ਨਾਲ ਇੱਦਾਂ ਜੜ ਦੇਣੇ ਆ, ਇਹ ਤੋਂ ਬਾਅਦ ਚਲਾ ਦੇਣਾ ਤੁਸੀਂ ਤੇ ਨਜ਼ਾਰੇ ਨਜ਼ਾਰੇ ਆ। ਜੇ ਚਾਰ ਕੁ ਫੁਹਾਰੇ ਮੰਨ ਲਓ ਤੁਸੀਂ, ਚਾਰ ਕੁ ਫੁਹਾਰੇ ਤੁਹਾਡੇ, ਤਾਂ 50 ਕੁ ਲੀਟਰ ਪਾਣੀ ਤੁਹਾਡਾ ਇੱਕ ਦਿਨ ਦਾ ਲੱਗਦਾ ਨਹੀਂ ਦਿਹਾੜੀ ਦਾ, ਜੇ ਚਾਰ ਕੁ ਫੁਹਾਰੇ ਚੱਲਦੇ ਆ ਤੁਹਾਡੇ ਕੋਲੇ। ਤਾਂ ਬਹੁਤ ਵਧੀਆ ਕੰਮ ਹੈ ਇਹ ਵੀਰੇ। ਜੇ ਕਿਸੇ ਨੇ ਕਰਨਾ ਤਾਂ ਲਗਾਉਣੇ ਆ ਤਾਂ ਲਵਾ ਸਕਦੇ ਹੋ ਤੁਸੀਂ ਆਪ ਹੀ। ਕਿਸੇ ਦੀ ਮਿੰਨਤ ਕਰਨ ਦੀ, ਤਰਲਾ ਕਰਨ ਦੀ ਲੋੜ ਨਹੀਂ, ਕਿਸੇ ਦੇ ਮਗਰ ਭੱਜਣ ਦੀ ਲੋੜ ਨਹੀਂ, ਵੀਰੇ ਮੇਰੇ ਫੌਗਰ ਲਾ ਕੇ ਜਾ, ਲਾ ਕੇ ਜਾ, ਛੇਤੀ ਆ, ਮੈਨੂੰ ਸਰਦਾ ਨਹੀਂ, ਮੇਰੇ ਜਾਨਵਰ ਤੰਗ ਨੇ। ਮੈਂ ਬਹੁਤ ਮਿੰਨਤਾਂ ਕਰੀਆਂ ਵੀਰੇ। ਹੁਣ ਤੁਸੀਂ ਇਹ ਆਪ ਲਾ ਸਕਦੇ ਹੋ ਤੇ 1500 ਤੋਂ 2000 ਰੁਪਈਆ ਵੀ ਬਚਾ ਸਕਦੇ ਹੋ ਤੇ ਆਪਦੇ ਜਾਨਵਰਾਂ ਨੂੰ ਰਾਹਤ ਵੀ ਦੇ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ ਇਹ। ਆਪਣੇ ਪੋਲਟਰੀ ਫਾਰਮ ਦੇ ਵਿੱਚ ਲੱਗੇ ਆ, ਜਿੱਦੇ ਦੇ ਲੱਗੇ ਆ ਤੇ ਆਪਣੇ ਜਾਨਵਰ ਪੂਰਾ ਆਨੰਦ ਲੈਂਦੇ ਆ ਵੀਰੇ, ਫੁੱਲ ਨਜ਼ਾਰੇ ਆ। ਬਹੁਤ ਸੌਖਾ ਸਿਸਟਮ ਹੈ। ਮੈਂ ਸਕਰੀਨ ਤੇ ਨੰਬਰ ਵੀ ਲਾਊਂ, ਜੇ ਕਿਸੇ ਨੂੰ ਕੋਈ ਸਮਝ ਨਹੀਂ ਆਉਂਦੀ ਵੀ ਕਿਵੇਂ ਲਾਉਣੇ ਆ, ਤਾਂ ਮੈਂ ਉਹਨੂੰ ਸਾਰਾ ਦੱਸੂੰਗਾ ਵੀ ਇੱਦਾਂ ਲਾ ਲਾ ਵੀਰੇ, ਫ੍ਰੀ ਦੇ ਵਿੱਚ ਦੱਸਾਂਗੇ ਜਮਾਂ। ਜਿਹੜੇ ਹੁਣ ਕੰਮ ਜਾਣਦੇ ਵੀਰੇ, ਉਹ ਗੱਲ ਸੁਣਦੇ ਨਹੀਂ ਕਿਸੇ ਦੀ। ਅਗਲਾ ਤੰਗ ਐਂ ਨਹੀਂ ਸੁਣਦੇ ਵੀ ਅਗਲਾ ਮੂਹਰੋਂ ਕਿੰਨਾ ਕੁ ਤੰਗ ਹੈ, ਜਿਹੜਾ ਪਰੇਸ਼ਾਨ ਹੈ, ਜਿਹੜਾ ਤੁਹਾਨੂੰ ਫੋਨ ਲਾ ਰਿਹਾ। ਫੇਰ ਵੀ ਆ ਚੱਲ ਆਪਾਂ ਅਗਲੇ ਦੇ ਕਹਿਣ ਦੇ ਮੁਤਾਬਕ ਵੀ ਅਗਲੇ ਨੂੰ ਕੁਛ ਨਹੀਂ ਕਹਿੰਦੇ, ਬਈ ਅੱਜ ਆਉਣੇ ਆ ਜੀਂ ਬਾਈ, ਕੋਈ ਨਹੀਂ, ਬਈ ਪਰਸੋਂ ਆਊਂ, ਆ ਜੀਂ ਬਾਈ, ਕੋਈ ਨਹੀਂ। ਮੈਂ ਇੱਦਾਂ ਕਰ ਕਰਕੇ 15 ਦਿਨ ਲੰਘਾਏ ਆ, ਘੱਟੋ ਘੱਟ 15 ਦਿਨ, ਵੀ ਅੱਜ ਆਉਣੇ ਆ ਵੀਰੇ, ਚੱਲ ਆ ਜੀਂ ਬਾਈ, ਕੋਈ ਨਹੀਂ ਯਾਰ, ਬਾਈ ਪਰਸੋਂ ਆਊਂਗਾ, ਅੱਜ ਟਾਈਮ ਲੱਗਾ, ਆ ਜੀਂ ਬਾਈ, ਕੋਈ ਨਹੀਂ। ਫਿਰ ਜਮਾਂ ਅੱਕ ਕੇ ਜਦੋਂ ਕੋਈ ਰਿਸਪੌਂਸ ਨਹੀਂ ਆਇਆ ਮੂਹਰੋਂ ਵੀ ਹੁਣ ਨਹੀਂ ਆਉਂਦੇ, ਫਿਰ ਅੱਕ ਕੇ ਲਿਆ ਕੇ ਲਾਏ ਆ ਬਈ ਆਹ। ਮੇਰੇ ਆਹ ਚਾਰ ਫੁਹਾਰੇ ਫਿਲਟਰ, ਇਹ ਸਾਰੇ 650 ਦੇ ਲੱਗੇ ਆ, ਸਣੇ ਪਾਈਪ, ਫਿਲਟਰ ਤੇ ਆਹ ਚਾਰ ਕੁ ਫੁਹਾਰੇ। ਤੇ ਮਿਲ ਜਾਣੀ ਕਿ ਮੈਂ ਸਿੱਧੇ ਸਿੱਧਾ ਹਿਸਾਬ, ਜੇ ਤੁਸੀਂ ਚਾਰ ਕੁ ਫੁਹਾਰੇ ਲਾਉਣੇ ਆ ਤਾਂ ਤੁਸੀਂ 1500 ਤੋਂ 2000 ਰੁਪਏ ਬਚਾ ਸਕਦੇ ਹੋ ਆਹ ਦੇ ਫੁਹਾਰੇ। ਤੇ ਲਾਉਣ ਵਾਲੇ ਚਾਰ ਕੁ ਫੁਹਾਰਿਆਂ ਦਾ 3000, 3500 ਲੈ ਜਾਂਦੇ ਆ ਵੀਰੇ। ਤੇ ਤੁਸੀਂ ਲਾ ਸਕਦੇ ਹੋ, ਮੋਟਰ ਲਾ ਸਕਦੇ ਹੋ, ਬਹੁਤ ਵਧੀਆ ਕੰਮ ਹੈ ਇਹ। ਤੇ ਧੰਨਵਾਦ ਵੀਰੇ ਸਾਰਿਆਂ ਦਾ, ਬਹੁਤ ਬਹੁਤ ਮਿਹਰਬਾਨੀ।